ਸਾਨੂੰ ਇੰਨੀ ਖੇਚਲ ਕਰਨੀ, ਪਰ ਫਿਰ ਵੀ ਚੰਗਾ ਨਹੀਂ ਲੱਗਦਾ।
ਨਹੀਂ ਨਹੀਂ, ਪਹਿਲੀ ਵਾਰ ਜਾਣਾ ਸੀ, ਏਦਾਂ ਹੱਥ ਲਮਕਾਉਂਦੇ ਚੰਗੇ ਨਹੀਂ ਲੱਗੀਦਾ।
ਹਾਂਜੀ। ਹੂੰ।
ਇਹ ਇੱਥੇ ਕੱਟ ਲਾਇਓ।
ਫਿਰ ਮੈਂ ਕੁਝ ਬੋਲਣਾ।
ਨਾ ਨਾ, ਤੁਸੀਂ ਕਹਿਣਾ ਵੀ
ਬਸ ਕਰੋ। ਬੈਠੇ ਮੰਮੀ ਜੀ?
ਬੈਠੀ ਆ ਪੁੱਤ।
ਨਹੀਂ ਵਿਖਾਏ ਫਿਰ ਜੋਤ ਨੇ ਨਾ ਸੂਟ।
ਚੱਲ ਮੈਂ ਉਹਦੇ ਸੂਟਾਂ ਦਾ ਕੀ ਵੇਖਣਾ ਸੀ, ਬਹਿ ਗਈ। ਮੈਂ ਕੀ ਕਹਿਣਾ ਵਾ, ਤੁਹਾਡਾ ਕੁੜੀਆਂ ਦਾ ਕਈ ਸਮਾਨ ਹੁੰਦਾ ਵਾ।
ਚਲ ਚਾਹੀਦਾ ਤਾਂ ਹੈਗਾ ਹੀ ਨਾ ਵੇਖਣਾ।
ਚੱਲ ਕੋਈ ਗੱਲ ਨੀ, ਰੁਪਈਏ ਲਾਉਣੇ ਆ। ਜੇ ਮੇਰਾ ਪੁੱਤ ਹੀ ਘਰ ਬੈਠਾ ਰਿਹਾ ਤੇ ਇਹਨੂੰ ਕੱਲੀ ਨੂੰ ਘਲਾ ਕੇ ਅਸੀਂ ਕੀ ਕਰਨਾ ਵਾ? ਸਾਰੀ ਗੱਲ ਪੁ-
ਮੰਮੀ ਜੀ, ਇਹ ਤੇ ਤੁਹਾਡੀ ਸੋਚ ਆ ਨਾ।
ਤੁਸੀਂ ਕੀ ਸੋਚਣ ਦੇ ਹੈਂ?
ਮੰਮੀ ਜੀ, ਇਹ ਤੇ ਤੁਹਾਡੀ ਸੋਚ ਆ ਜੋ ਤੁਸੀਂ ਸੋਚਦੇ ਆ। ਉਹ ਜਿੱਦਣ ਦੀ ਕੱਲ ਦੀ ਅੱਜ ਦੀ ਕਹਿ। ਮੰਮੀ ਜੀ, ਇਹ ਤੇ ਤੁਹਾਡੀ ਸੋਚ ਆ ਜੋ ਤੁਸੀਂ ਸੋਚਣ ਡੇ ਆ। ਸਵੇਰੇ ਵੇਖਿਆ ਸੀ, ਗਈ ਸੀ ਤੁਹਾਨੂੰ ਬੁਲਾ ਕੇ ਗਈ ਇੱਕ ਵਾਰੀ ਵੀ। ਹੁਣ ਜੇ ਆਈ ਆ, ਤੁਸੀਂ ਲਿਫਾਫਾ ਵੇਖ ਹੀ ਲਿਆ ਵਾ, ਤੇ ਫਿਰ ਕੀ ਇਹਦੇ ਵਿੱਚ ਕਿੰਨਾ ਕੁ ਵੱਡਾ ਸਮਾਨ ਸੀ।
Two one.
ਕਿੱਡੇ ਸਿਆਣੇ ਬਣਨ ਲੱਗੇ ਸੀ। ਅਸੀਂ ਮੈਂ ਵੇਖ ਨਾ ਲਵਾਂ ਕੀ ਲਿਆਈ ਆ। ਜਿੰਨਾ ਕੁ ਦੇ ਕੇ ਤੋਰਿਆ ਸੀ ਉਹਨਾਂ ਕੀ ਵਿਖਾਉਣਾ ਆ ਮੈਂ ਵੀ। ਉਦੋਂ ਦੇ ਆਪਣੇ ਮੁੰਡੇ ਨੂੰ ਸਲਾਹਾਂ ਦਿੰਦੇ ਸੀ, ਅਹ ਲੈ ਜਿਓ ਇੱਕ ਦਾ ਡੱਬਾ। ਕੱਲਿਆ ਹੋਣਾ।
Two one.
ਕੱਲ ਤਾਂ ਹੁਣ ਆਇਆ ਹੁਣ ਮੇਰੇ ਵੱਲ ਵੀ ਜਾ ਇਹਨੂੰ ਪੁੱਛ ਤੇ ਸਹੀ। ਤੁਸੀਂ ਕੀ ਜੇ ਮੇਰੇ ਅੱਗੇ ਐਡਾ ਰੋਬ ਨਹੀਂ ਮਾਰਨ ਦੀ ਮੇਰੇ ਤੇ ਲੋੜ, ਬਾਹਰ ਮੈਂ ਹੀ ਖੜਨਾ ਵਾ। ਉਦੋਂ ਦਾ ਤੇ ਕੁਝ ਹੋਇਆ ਨਹੀਂ ਆ, ਹੁਣ ਬੜੀਆਂ ਗੱਲਾਂ ਆਉਂਦੀਆਂ ਮਾਂ ਪੁੱਤ ਨੂੰ।
Two one.
ਕਿੱਦਾਂ ਆ ਗਿਆ ਮੇਰੇ
Two one. Two one.
ਕਿੱਦਾਂ ਆ ਗਿਆ ਵਾ ਮੇਰੇ ਵੱਲ ਮੂੰਹ ਚੁੱਕ ਕੇ। ਮਾਂ ਇਹਦੀ ਨੇ ਘਲਾਤਾ ਹੁਣ ਆਇਆ ਨਾ, ਜਾ ਇਹਨੂੰ ਪੁੱਛ ਕੇ ਆ। ਇਹ ਵਿਚੋਲਾ ਆਇਆ ਸੀ ਮਗਰੋਂ, ਜੇ ਆਇਆ ਸੀ ਤੇ ਕੰਮ ਕਰਨੇ ਨਹੀਂ ਹੈਗੇ, ਮੇਰੇ ਤੇ ਸਾਨ ਕਰਨਾ ਵਾ।
ਜੋਤ ਬੈਠੀ ਆ?
ਹਾਂਜੀ ਦੀਦੀ, ਬੈਠੀ।
ਗੱਲ ਦੱਸ ਦੋ ਕੀ ਕਰਨੀ।
ਕੀ ਦੀਦੀ ਵਾਂਡਾ?
ਠੀਕ ਠਾਕ ਹੀ ਸਾਰੇ ਉੱਧਰ?
ਹਾਂਜੀ ਵਧੀਆ ਸੀ।
ਚਲ ਵਧੀਆ ਵਾ।
ਹਾਂਜੀ।
ਤੇ ਅੱਜ ਬੜਾ ਰੌਲਾ ਪੈਣ ਡਿਆ ਏ।
Two one.
ਗੱਲ ਤੇ ਪੁੱਤ ਸਹੀ ਉਹਨਾਂ ਦੀ, ਗੱਲ ਤੇ ਅਸੀਂ ਇਦਾਂ ਕੀਤੀ ਸੀ ਵੀ ਵਿਆਹ ਹੋ ਜਾਊਗਾ ਤੇ ਬਾਹਰ ਭੇਜ ਦਾਂਗੇ ਕੁੜੀ ਨੂੰ, ਤੇ ਹੁਣ ਪਤਾ ਇਹਨਾਂ ਨਹੀਂ ਯਾਰ ਦੁਬਾਰਾ।
ਹੂੰ। ਕੋਈ ਨਹੀਂ ਡੈਡੀ, ਮੈਂ ਫਿਰ ਕਰਦਾ ਪਤਾ ਚੀਜ਼ਾਂ ਦਾ ਹੈ।
ਚੱਲ ਕਰਕੇ ਤੇ ਦੱਸੀ ਮੇਰਾ ਪੁੱਤ। ਮੈਨੂੰ ਨਾ ਜੋਬਨ ਦੀ ਸਮਝ ਨਹੀਂ ਆਉਣ ਡਈ, ਚੰਗਾ ਹੱਸਦਾ ਹੱਸਦਾ ਨਹੀਂ, ਮੈਨੂੰ ਤਾਂ ਨਾ ਜੋਬਨ ਦੀ ਸਮਝ ਨਹੀਂ ਆਉਣ ਡਈ, ਚੰਗਾ ਭਲਾ ਹੱਸਦਾ ਖੇਡਦਾ ਸੀ, ਚੁੱਪ ਚੁੱਪ ਜਿਹਾ ਰਹਿੰਦਾ।
ਹੂੰ।
ਉਹ ਵੀ ਕੁੜੀ ਲੱਭਣੀ ਆ ਤੇ ਮੁੰ- ਦੋਵੇਂ ਜੀ ਬਾਹਰ ਚੱਲ ਜਾਣਗੇ। ਮੈਨੂੰ ਇਹ ਆ ਵੀ ਜੇ ਬਾਹਰ ਕੁੜੀ ਇਕੱਲੀ ਚੱਲ ਗਈ ਨਾ ਤੇ ਜਾ ਉੱਥੇ ਮੁੱਕਰ ਗਈ ਤੇ ਫਿਰ ਕੀ ਕਰਾਂਗੇ, ਔਖਾ ਹੋ ਜਾਣਾ ਵਾ।
Two one.
ਮੈਨੂੰ ਨਾ ਜੋਬਨ ਦੀ ਨਹੀਂ ਸਮਝ ਆਉਂਦੀ। ਦਲਜੀਤ ਪੁੱਤ, ਵਟਾਂ ਦੇ ਘਾਹ ਬੜਾ ਵਾ।
ਹਾਂਜੀ।
ਤੇ ਕੋਈ ਬੰਦਾ ਡਾਹ ਕੇ ਤੇ ਉਹ ਕਰਾ ਲੈਣਾ ਸੀ।
ਦਲਜੀਤ ਪੁੱਤ, ਵਟਾਂ ਤੇ ਘਾਹ ਬੜਾ ਵਾ ਤੇ ਉਹ ਫੇਰਾ ਮਾਰਨ ਜਾਈਦਾ ਤੇ ਮੈਨੂੰ ਇਹ ਆ ਵੀ ਕਿਤੇ ਸੱਪ ਸੁੱਪ ਨਾ ਕੋਈ ਲੜ ਜੇ।
Two one.
ਬੋਲਦੇ ਨਹੀਂ, ਤੁਹਾਡੇ ਕੋਲ ਇਨਵੇਟਰ ਵੀ ਨਹੀਂ ਠੀਕ ਹੁੰਦਾ ਕੋ।
Two one.
ਬੋਲਦੇ ਨਹੀਂ, ਬੋਲਦੇ ਨਹੀਂ ਕਹਿਣਾ ਸੱਚ।
Two one.
ਮੈਂ ਤੇ ਕਹਿੰਦੀ ਹਾਂ ਵੀ ਏਸੀ ਤੋਂ ਬਿਨਾ ਸਾਰ ਲੂੰਗੀ, ਪਰ ਤੁਹਾਡੇ ਕੋਲੋਂ ਤੇ ਇਨਵੇਟਰ ਵੀ ਨਹੀਂ ਠੀਕ ਕਰਾਇਆ ਜਾਂਦਾ।
Two one.
ਉਹ ਚੱਲ ਰਮਨ, ਕਾਹਨੂੰ ਖਿਜਣ ਡੇ ਜੇ? ਸਵੇਰੇ ਇਹਨਾਂ ਨੂੰ ਘਲਾਉਂਦੇ ਆ ਤੇ ਜਾ ਕੇ ਤੇ ਕਿਸ਼ਤਾਂ ਤੇ ਲੈ ਆਉਂਦੇ ਆ ਏਸੀ।
ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਏਸੀ ਲੈ ਆਉਂਦੇ ਸਵੇਰੇ।
ਨਹੀਂ ਹੋਇਆ।
Two one. Two one.
Mummy ਜੀ, ਇਹ ਕਿਦਾਂ ਦੀ ਗੱਲ ਹੋਈ? ਮੈਂ ਕਦੋਂ ਦੀ ਆਈ, ਮੈਂ ਤੇ ਕੁਝ ਮੰਗਿਆ ਨਹੀਂ।
Two one.
ਆ ਵੇਖ ਲੋ ਖਰਬੂਜੇ ਨੂੰ।
Two one.
ਆ ਵੇਖਿਆ ਜੇ, ਸੰਗਤ ਦਾ ਅਸਰ ਇੱਥੇ ਵੀ ਹੋਣ ਡੈ ਪਿਆ ਜੇ। ਅਜੇ ਉਹਨੂੰ ਚਾਰ ਦਿਨ ਹੋਏ ਆਈ ਨੂੰ, ਉਹਨੂੰ ਲਵਾ ਲਵਾ ਦੇਈਏ।
ਰਮਨ, ਰਾਤ ਦਾ ਟਾਈਮ ਆ, ਰੌਲਾ ਰੌਲਾ।
ਤੁਹਾਨੂੰ ਇੰਨੀ ਖੇਚਲ ਕਰਨੀ, ਪਰ ਫਿਰ ਵੀ ਚੰਗਾ ਨਹੀਂ ਲੱਗਦਾ।
ਨਹੀਂ ਨਹੀਂ, ਪਹਿਲੀ ਵਾਰਾਂ ਜਾਣਾ ਸੀ, ਐਦਾਂ ਹੱਥ ਲਮਕਾਉਂਦੇ ਚੰਗੇ ਨਹੀਂ ਲੱਗੀਦਾ।
ਹਾਂਜੀ। ਹੂੰ।
ਇਹ ਇੱਥੇ ਕੱਟ ਲਾਇਓ।
ਫਿਰ ਮੈਂ ਕੁਝ ਬੋਲਣਾ?
ਨਾ ਨਾ, ਤੁਸੀਂ ਕਹਿਣਾ ਵੀ।
ਬਸ ਕਰੋ।
Two one.
ਬੈਠੇ ਮੰਮੀ ਜੀ?
ਬੈਠੀ ਆ ਪੁੱਤ।
ਨਹੀਂ ਵਿਖਾਏ ਫਿਰ ਜੋਤ ਨੇ ਨਾ ਸੂਟ।
ਚੱਲ ਮੈਂ ਉਹਦੇ ਸੂਟਾਂ ਦਾ ਕੀ ਵੇਖਣਾ ਸੀ, ਬਹਿ ਗਈ। ਮੈਂ ਕੀ ਕਹਿਣਾ ਵਾ, ਤੁਹਾਡਾ ਕੁੜੀਆਂ ਦਾ ਕਈ ਸਮਾਨ ਹੁੰਦਾ ਵਾ।
ਚਲ ਚਾਹੀਦਾ ਤਾਂ ਹੈਗਾ ਹੀ ਨਾ ਵੇਖਣਾ।
ਚੱਲ ਕੋਈ ਗੱਲ ਨੀ, ਰੁਪਈਏ ਲਾਉਣੇ ਆ। ਜੇ ਮੇਰਾ ਪੁੱਤ ਹੀ ਘਰ ਬੈਠਾ ਰਿਹਾ ਤੇ ਇਹਨੂੰ ਕੱਲੀ ਨੂੰ ਘਲਾ ਕੇ ਅਸੀਂ ਕੀ ਕਰਨਾ ਵਾ? ਸਾਰੀ ਗੱਲ ਪੁ-
ਮੰਮੀ ਜੀ, ਇਹ ਤੇ ਤੁਹਾਡੀ ਸੋਚ ਆ ਨਾ।
ਤੁਸੀਂ ਕੀ ਸੋਚਣ ਦੇ ਹੈਂ?
ਮੰਮੀ ਜੀ, ਇਹ ਤੇ ਤੁਹਾਡੀ ਸੋਚ ਆ ਜੋ ਤੁਸੀਂ ਸੋਚਦੇ ਆ। ਉਹ ਜਿੱਦਣ ਦੀ ਕੱਲ ਦੀ ਅੱਜ ਦੀ ਕਹਿ। ਮੰਮੀ ਜੀ, ਇਹ ਤੇ ਤੁਹਾਡੀ ਸੋਚ ਆ ਜੋ ਤੁਸੀਂ ਸੋਚਣ ਡੇ ਆ। ਸਵੇਰੇ ਵੇਖਿਆ ਸੀ, ਗਈ ਸੀ ਤੁਹਾਨੂੰ ਬੁਲਾ ਕੇ ਗਈ ਇੱਕ ਵਾਰੀ ਵੀ। ਹੁਣ ਜੇ ਆਈ ਆ, ਤੁਸੀਂ ਲਿਫਾਫਾ ਵੇਖ ਹੀ ਲਿਆ ਵਾ, ਤੇ ਫਿਰ ਕੀ ਇਹਦੇ ਵਿੱਚ ਕਿੰਨਾ ਕੁ ਵੱਡਾ ਸਮਾਨ ਸੀ?
Two one.
ਕਿੱਡੇ ਸਿਆਣੇ ਬਣਨ ਲੱਗੇ ਸੀ। ਅਸੀਂ ਮੈਂ ਵੇਖ ਨਾ ਲਵਾਂ ਕੀ ਲਿਆਈ ਆ। ਜਿੰਨਾ ਕੁ ਦੇ ਕੇ ਤੋਰਿਆ ਸੀ ਉਹਨਾਂ ਕੀ ਵਿਖਾਉਣਾ ਆ ਮੈਂ ਵੀ। ਉਦੋਂ ਦੇ ਆਪਣੇ ਮੁੰਡੇ ਨੂੰ ਸਲਾਹਾਂ ਦਿੰਦੇ ਸੀ, ਅਹ ਲੈ ਜਿਓ ਇੱਕ ਦਾ ਡੱਬਾ। ਕੱਲਿਆ ਹੋਣਾ।
Two one.
ਕੱਲ ਤਾਂ ਹੁਣ ਆਇਆ ਹੁਣ ਮੇਰੇ ਵੱਲ ਵੀ ਜਾ ਇਹਨੂੰ ਪੁੱਛ ਤੇ ਸਹੀ। ਤੁਸੀਂ ਕੀ ਜੇ ਮੇਰੇ ਅੱਗੇ ਐਡਾ ਰੋਬ ਨਹੀਂ ਮਾਰਨ ਦੀ ਮੇਰੇ ਤੇ ਲੋੜ, ਬਾਹਰ ਮੈਂ ਹੀ ਖੜਨਾ ਵਾ। ਉਦੋਂ ਦਾ ਤੇ ਕੁਝ ਹੋਇਆ ਨਹੀਂ ਆ, ਹੁਣ ਬੜੀਆਂ ਗੱਲਾਂ ਆਉਂਦੀਆਂ ਮਾਂ ਪੁੱਤ ਨੂੰ।
Two one.
ਕਿੱਦਾਂ ਆ ਗਿਆ ਮੇਰੇ
Two one. Two one.
ਕਿੱਦਾਂ ਆ ਗਿਆ ਵਾ ਮੇਰੇ ਵੱਲ ਮੂੰਹ ਚੁੱਕ ਕੇ। ਮਾਂ ਇਹਦੀ ਨੇ ਘਲਾਤਾ ਹੋਣਾ ਆ ਨਾ, ਜਾਂ ਇਹਨੂੰ ਪੁੱਛ ਕੇ ਆ। ਇਹ ਵਿਚੋਲਾ ਆਇਆ ਸੀ ਮਗਰੋਂ, ਜੇ ਆਇਆ ਸੀ ਤੇ ਕੰਮ ਕਰਨੇ ਨਹੀਂ ਹੈਗੇ, ਮੇਰੇ ਤੇ ਸਾਨ ਕਰਨਾ ਵਾ।
ਜੋਤ ਬੈਠੀ ਆ?
ਹਾਂਜੀ ਦੀਦੀ, ਬੈਠੀ।
ਗੱਲ ਦੱਸ ਦੋ ਕੀ ਕਰਨੀ।
ਕੀ ਦੀਦੀ ਵਾਂਡਾ?
ਠੀਕ ਠਾਕ ਹੀ ਸਾਰੇ ਉੱਧਰ?
ਹਾਂਜੀ, ਵਧੀਆ ਸੀ।
ਚਲ ਵਧੀਆ ਵਾ।
ਹਾਂਜੀ।
ਤੇ ਅੱਜ ਬੜਾ ਰੌਲਾ ਪੈਣ ਡਿਆ ਏ।
ਗੱਲ ਤੇ ਪੁੱਤ ਸਹੀ ਉਹਨਾਂ ਦੀ, ਗੱਲ ਤੇ ਅਸੀਂ ਇਦਾਂ ਕੀਤੀ ਸੀ ਵੀ ਵਿਆਹ ਹੋ ਜਾਊਗਾ ਤੇ ਬਾਹਰ ਭੇਜ ਦਾਂਗੇ ਕੁੜੀ ਨੂੰ, ਤੇ ਹੁਣ ਪਤਾ ਇਹਨਾਂ ਨਹੀਂ ਯਾਰ ਦੁਬਾਰਾ।
ਹੂੰ ਕੋਈ ਨਹੀਂ ਡੈਡੀ, ਮੈਂ ਫਿਰ ਕਰਦਾ ਪਤਾ ਚੀਜ਼ਾਂ ਦਾ ਹੈ।
ਚੱਲ ਕਰਕੇ ਤੇ ਦੱਸੀ ਮੇਰਾ ਪੁੱਤ। ਮੈਨੂੰ ਨਾ ਜੋਬਨ ਦੀ ਸਮਝ ਨਹੀਂ ਆਉਣ ਡਈ, ਚੰਗਾ ਹੱਸਦਾ ਹੱਸਦਾ ਨਹੀਂ। ਮੈਨੂੰ ਤਾਂ ਨਾ ਜੋਬਨ ਦੀ ਸਮਝ ਨਹੀਂ ਆਉਣ ਡਈ, ਚੰਗਾ ਭਲਾ ਹੱਸਦਾ ਖੇਡਦਾ ਸੀ, ਚੁੱਪ ਚੁੱਪ ਜਿਹਾ ਰਹਿੰਦਾ।
ਹੂੰ।
ਉਹ ਵੀ ਕੁੜੀ ਲੱਭਣੀ ਆ ਤੇ ਮੁੰ- ਦੋਵੇਂ ਜੀ ਬਾਹਰ ਚੱਲ ਜਾਣਗੇ। ਮੈਨੂੰ ਇਹ ਆ ਵੀ ਜੇ ਬਾਹਰ ਕੁੜੀ ਇਕੱਲੀ ਚਲ ਗਈ ਨਾ ਤੇ ਜਾ ਉੱਥੇ ਮੁੱਕਰ ਗਈ ਤੇ ਫਿਰ ਕੀ ਕਰਾਂਗੇ, ਔਖਾ ਹੋ ਜਾਣਾ ਵਾ।
Two one.
ਮੈਨੂੰ ਨਾ ਜੋਬਨ ਦੀ ਨਹੀਂ ਸਮਝ ਆਉਂਦੀ। ਦਲਜੀਤ ਪੁੱਤ, ਵਟਾਂ ਦੇ ਘਾਹ ਬੜਾ ਵਾ।
ਹਾਂਜੀ।
ਤੇ ਕੋਈ ਬੰਦਾ ਡਾਹ ਕੇ ਤੇ ਉਹ ਕਰਾ ਲੈਣਾ ਸੀ। ਦਲਜੀਤ ਪੁੱਤ, ਵਟਾਂ ਦੇ ਘਾਹ ਬੜਾ ਵਾ ਤੇ ਉਹ ਫੇਰਾ ਮਾਰਨ ਜਾਈਦਾ ਤੇ ਮੈਨੂੰ ਇਹ ਆ ਵੀ ਕਿਤੇ ਸੱਪ ਸੁੱਪ ਨਾ ਕੋਈ ਲੜ ਜੇ।
Two one.
ਬੋਲਦੇ ਨਹੀਂ, ਤੁਹਾਡੇ ਕੋਲ ਇਨਵੇਟਰ ਵੀ ਨਹੀਂ ਠੀਕ ਹੁੰਦਾ ਕੋ।
ਲੈ।
ਬੋਲਦੇ ਨਹੀਂ, ਬੋਲਦੇ ਨਹੀਂ ਕਹਿਣਾ ਸੱਚ।
Two one.
ਮੈਂ ਤੇ ਕਹਿੰਦੀ ਹਾਂ ਵੀ ਏਸੀ ਤੋਂ ਬਿਨਾਂ ਸਾਰ ਲੂੰਗੀ, ਪਰ ਤੁਹਾਡੇ ਕੋਲੋਂ ਤੇ ਇਨਵੇਟਰ ਵੀ ਨਹੀਂ ਠੀਕ ਕਰਾਇਆ ਜਾਂਦਾ।
Two one.
ਉਹ ਚੱਲ ਰਮਨ, ਕਾਹਨੂੰ ਖਿਜਣ ਡੇ ਜੇ, ਸਵੇਰੇ ਇਹਨਾਂ ਨੂੰ ਘਲਾਉਂਦੇ ਆ ਤੇ ਜਾ ਕੇ ਤੇ ਕਿਸ਼ਤਾਂ ਤੇ ਲੈ ਆਉਂਦੇ ਆ ਏਸੀ।
ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਏਸੀ ਲੈ ਆਉਂਦੇ ਸਵੇਰੇ।
ਨਹੀਂ ਹੋਇਆ।
Two one. Two one.
Mummy ਜੀ, ਇਹ ਕਿਦਾਂ ਦੀ ਗੱਲ ਹੋਈ? ਮੈਂ ਕਦੋਂ ਦੀ ਆਈ, ਮੈਂ ਤੇ ਕੁਝ ਮੰਗਿਆ ਨਹੀਂ।
Two one.
ਆ ਵੇਖ ਲੋ ਖਰਬੂਜੇ ਨੂੰ।
Two one.
ਆ ਵੇਖਿਆ ਜੇ, ਸੰਗਤ ਦਾ ਅਸਰ ਇੱਥੇ ਵੀ ਹੋਣ ਡੈ ਪਿਆ ਜੇ। ਅਜੇ ਉਹਨੂੰ ਚਾਰ ਦਿਨ ਹੋਏ ਆਈ ਨੂੰ, ਉਹਨੂੰ ਲਵਾ ਲਵਾ ਦਈਏ।
ਰਮਨ, ਰਾਤ ਦਾ ਟਾਈਮ ਆ, ਰੌਲਾ ਰੌਲਾ।